ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਜੀ, ਕਈ ਦਿਨਾਂ ਤੋਂ ਮੈਨੂੰ ਮੈਸੇਜ ਆਉਂਦੇ ਸੀਗੇ ਕਿ ਡੈਡੀ ਜੀ ਦੀ ਕੋਈ ਅਪਡੇਟ ਦੇ ਦਿਓ, ਕੋਈ ਅਪਡੇਟ ਦੇ ਦਿਓ। ਵੀਰੇ, ਹਲੇ ਕੁਛ ਖਾਸ ਅਪਡੇਟ ਆਈ ਨਹੀਂ ਹੈ ਜੋ ਤੁਹਾਨੂੰ ਦੱਸ ਸਕਾਂ। ਕੋਈ ਨਹੀਂ, ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਵਾ, ਬਾਕੀ ਰੱਬ ਪਾਸ ਛੱਡੀ ਵੀ ਅਸੀਂ ਪੂਰਾ ਹੌਸਲੇ ਵਿੱਚ ਹੈ। ਡੈਡੀ ਜੀ ਵੀ ਐਨ ਚੜ੍ਹਦੀ ਕਲਾ ਵਿੱਚ ਹੈ। ਬਾਕੀ ਦੇਖੋ, ਜੇ ਕੋਈ ਅਪਡੇਟ ਆਈ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਹਲੇ ਹੁਣ ਚੱਲੀ ਜਾਂਦਾ, ਹੁਣ ਹੌਲੀ ਹੌਲੀ ਸਟੈਪ ਵਧੂਗੇ ਅੱਗੇ ਅੱਗੇ, ਐ ਨਹੀਂ ਕਿ ਇੱਕ ਲਖਤ ਸਾਰਾ ਕੁਛ ਹੋ ਜਾਊਗਾ। ਬਾਕੀ ਦੇਖੋ ਜੀ, ਹੈ ਤਾਂ ਵੈਸੇ ਹਰਾਸਮੈਂਟ ਹੀ ਆ, ਕੁਛ ਜ਼ਿਆਦਾ ਕੇਸ ਵਿੱਚ ਇੰਨਾ ਹੈ ਨਹੀਂ। ਬਾਕੀ ਉਹਨਾਂ ਨੇ ਨਿਊਜ਼ ਵਾਲਿਆਂ ਵੱਧ ਚੜ੍ਹਾ ਕੇ ਦੱਸਿਆ ਵਾ। ਕੋਈ ਨਹੀਂ, ਹੌਲੀ ਹੌਲੀ ਤੁਹਾਨੂੰ ਅੱਗੇ ਅੱਗੇ ਦੱਸਾਂ ਜਾਵਾਂਗੇ। ਤੇ ਹੁਣ ਚੱਲਦੇ ਆਪਾਂ ਮੋਟਰ ਪਰ, ਤੇ ਅੱਜ ਦੇਖਾਂਗੇ ਕਿਆਰੇ ਦੀ ਗੁੱਡ ਗੁਡਾਈ ਕਰਕੇ ਤੇ ਉਹ 'ਚ ਸਾਗ ਬੀਜਾਂਗੇ। ਤੇ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਹੋਰ ਸਬਜ਼ੀ ਸੁਬਜ਼ੀ ਲਿਆ ਕੇ ਲਾਵਾਂਗੇ, ਪਾਲਕ ਪੂਲਕ ਆਪਣੇ ਜੋ ਜੋ ਸਿਆਲ ਦੀਆਂ ਆਈਟਮਾਂ ਲੱਗਦੀਆਂ ਆਪਣੇ ਉੱਥੇ ਮੋਟਰ ਪਰ ਸਬਜ਼ੀਆਂ, ਉਹ ਲਿਆ ਕੇ ਲਾਵਾਂਗੇ ਹੁਣ। ਤੇ ਚੱਲਦੇ ਮੋਟਰ ਪਰ, ਦੇਖੀਏ ਪਹਿਲਾਂ ਗੁੱਜਰ ਅੰਕਲ ਜੀ ਆਏ ਵੇ ਕਿ ਨਹੀਂ। ਬਾਕੀ ਮੋਟਰ ਪਰ ਜਾਏ ਤਾਂ ਹੀ ਪਤਾ ਲੱਗੂਗਾ। ਤੇ ਅੱਜ ਵੈਸੇ ਰੱਬ ਨੇ ਵੀ ਸਾਥ ਦਿੱਤਾ ਵਾ ਬਈ, ਕੱਲ੍ਹ ਤਾਂ ਥੋੜ੍ਹਾ ਜਿਹਾ ਤੇ ਮੀਂਹ ਪਾਤਾ ਸੀਗਾ ਤੇ ਅੱਜ ਤਾਂ ਧੁੱਪ ਚੜ੍ਹਾਈ ਵੀ ਆ। ਚਲੋ, ਰੱਬ ਇੱਕਣੀ ਸਾਰਿਆਂ ਦੀ ਅਰਦਾਸਾਂ ਸੁਣੇ ਬਈ। ਬਾਕੀ ਅਸੀਂ ਵੀ ਅਰਦਾਸ ਕਰਦੇ ਆ, ਗੁਰੂ ਘਰ ਜਾਈਦਾ ਕਿ ਜਲਦ ਤੋਂ ਜਲਦ ਸਾਨੂੰ ਕੋਈ ਰਾਹ ਦਿਖਾਵੇ। ਬਾਕੀ ਹੁਣ ਬਾਈ ਕਿਆ ਕਹਿ ਸਕਦੇ। ਤੇ ਹੁਣ ਚੱਲਦੇ ਆਪਾਂ ਮੋਟਰ ਪਰ, ਮੋਟਰ ਪਰ ਜਾ ਕੇ ਦਿਖਾਉਂਦਾ ਤੁਹਾਨੂੰ ਮੈਂ। ਲੋ ਜੀ, ਅੰਕਲ ਜੀ ਨੂੰ ਚਾਹ ਪਵਾ ਲਈ। ਹੁਣ ਕਾਲੂ ਆ ਰੋਜ਼ ਗੱਡੀ ਥੱਲੇ ਪੈ ਜਾਂਦਾ। ਹਾਂ ਬਾਈ, ਉਰੇ ਠੰਡਾ ਰਹਿੰਦਾ ਗੱਡੀ ਥੱਲੇ। ਤੇ ਚੱਲੀਏ ਮੋਟਰ ਪਰ ਹੁਣ। ਤੇ ਲੋ ਜੀ, ਮੋਟਰ ਪਰ ਪਹੁੰਚ ਗਏ ਤੇ ਟੋਆ ਚੈੱਕ ਕਰੋ ਬਈ, ਕਿੱਡਾ ਟੋਆ ਪੈ ਗਿਆ ਮੀਂਹ ਦੇ ਪਾਣੀ ਨਾਲ। ਹੁਣ ਦੇਖੋ, ਮੀਂਹ ਦਾ ਪਾਣੀ ਚੱਲਿਆ, ਪੈਪ ਵੀ ਫੁੱਟ ਗਿਆ ਤਾ। ਤੇ ਕੱਲ੍ਹ ਵੀ ਮਿੱਟੀ ਸਿੱਟੀ ਉਰੇ ਇੱਕ ਟਰਾਲੀ ਲਿਆ ਕੇ, ਉਰੇ ਡਬਲ ਪੈਪ ਪਾ ਕੇ ਫੇਰ ਚਲਾਉਂਗੇ। ਫਿਰ ਟਰਾਲੀ ਟਰੂਲੀ ਲੰਘਦੀਆਂ ਟੁੱਟ ਜਾਂਦਾ। ਦੇਖੋ, ਹੁਣ ਸੀਮੈਂਟ ਵੀ ਇੰਨਾ ਪਾਉਂਦੇ ਨਹੀਂ ਹੈਗੇ, ਕੱਚਾ ਕੰਮ ਕਰਕੇ ਪੈਪ ਬਣਾਏ ਵੇ ਇਹ। ਚਲੋ ਦੇਖੀਏ, ਦਿਖ ਨਹੀਂ ਰਿਹਾ ਅੰਕਲ ਮੋਟਰ ਪਰ। ਤੇ ਲੋ ਜੀ, ਮੋਟਰ ਪਰ ਪਹੁੰਚ ਗਏ ਚਾਹ ਲੈ ਕੇ। ਤੇ ਚਾਬੀ ਬੰਦੇ ਬੰਦੇ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ। ਚੱਲ ਦੂਰ ਤੋਂ ਤਾਂ ਦਿਖਿਆ ਨਹੀਂ, ਮੈਂ ਕਿਹਾ ਲੈ ਬਈ ਉਹੀ ਕੰਮ ਹੋ ਗਿਆ।
ਮੈਂ ਕੰਮ ਲੱਗਿਆ ਤਾਂ।
ਹਾਂ, ਮੈਂ ਦੇਖਿਆ ਪਿਛਲੇ ਪਾਸੇ ਤੇ। ਚੱਕ ਤੇ ਹੈ ਵੇ ਸਾਰੇ ਹੀ।
ਚੱਕ ਤਾਂ ਸਾਰੇ ਤੇਰਾ। ਦੇਖ।
ਬਾਈ, ਰੱਬ ਸੁੱਖ ਰੱਖੇ, ਅੱਜ ਇਹੋ ਜਿਹੀ ਧੁੱਪ ਰਵੇ, ਕੰਮ ਆਪਣਾ ਸੈੱਟ ਆ ਜਾਣਾ। ਆਪਣਾ ਨਹੀਂ, ਸਾਰਿਆਂ ਦਾ ਹੀ ਸੈੱਟ ਆ ਜਾਣਾ ਬਾਈ।
ਸੁੱਕ ਜਾਣਾ ਪਾਣੀ
ਸਾਰਿਆਂ ਦੀ ਤਾਂ ਆਹੀ ਅਰਦਾਸ ਕਰਦੇ ਬਈ ਰੱਬਾ ਇੱਕ ਹਫ਼ਤੇ ਨੂੰ, ਕੱਲ੍ਹ ਵੀ ਦੇਖ ਲੈ ਮੀਂਹ ਪਾ ਦਿੱਤਾ, ਵੀ ਚਿਕੜ ਚਕੜੌੜ ਜਿਹੀ ਕਰਤੀ ਤੀ, ਤਾਂ ਵੀ ਰੱਬ ਨੇ ਸੁੱਖ ਰੱਖਿਆ, ਮੀਂਹ ਜ਼ਿਆਦਾ ਨਹੀਂ ਪਾਇਆ।
ਬਣਾਤੀ ਮੋਟਰ।
ਹਾਂ।
ਦਿਖਦੀ ਹੈ ਅਗਲੇ ਨੂੰ, ਐਨ ਦਿਖਦਾ।
ਬਸ ਆਪਾਂ ਨੇ ਆਹ ਤਿਆਰੀ ਕਰਕੇ ਸ਼ਾਮ ਨੂੰ ਸਾਗ ਬੀਜ ਦਈਏ। ਇਹ ਕੱਲ੍ਹ ਨੂੰ
ਆਪਾਂ ਨੂੰ ਯਾਰ ਸਾਗ ਵੀ ਬੀਜਣਾ ਆਪਾਂ ਨੇ, ਹਨਾ?
ਹਾਂਜੀ।
ਗਠੇ ਵੀ ਲਾਉਣੇ ਆ।
ਸਾਗ ਆਪਾਂ ਇੱਧਰ ਇੱਧਰ ਰੱਖ ਲੈਂਦੇ ਸਾਰਾ ਕੁਛ, ਗਠੇ ਤਾਂ ਆਪਾਂ ਇੱਧਰ ਲਾ ਲੈਂਦੇ ਆ।
ਗਠਿਆਂ ਦੀਆਂ
ਜਾਂ ਫਿਰ ਉਹ ਪਿਛਲੇ ਪਾਸੇ ਖਾਲੀ ਹੋ ਪਿਆ ਆਪਣਾ ਸਾਗ ਲਾਉਣਾ।
ਕਿਆਰੀ ਆਪਾਂ ਸਾਗ ਨੂੰ ਯਾਰ ਉਹਨੂੰ ਰੱਖ ਲੈਂਦੇ ਆ। ਸਾਗ ਇੰਨਾ ਕੁ, ਕਿੰਨਾ ਕੁ ਚਾਹੀਦਾ ਆਪਾਂ ਨੂੰ?
ਇੰਨਾ ਕੁ ਲਾ ਲੈਂਦੇ ਆ ਚੌਰਸ।
ਇੰਨਾ ਕੁ ਸਾਗ। ਅੱਗੇ ਜੀ ਨਾ ਇਹਦੇ ਚ ਲਾ ਦੇਂਗੇ ਮੇਥੀ, ਜਾਂ ਉਹਦੇ ਚ ਲਾ ਲਾ ਮੇਥੀ ਪਾਲਕ।
ਐਂ ਕਰਦੇ, ਆਹ ਏਰੀਆ ਸਾਗ, ਉਹਦੇ ਨਾਲ ਹੀ ਪਾਲਕ ਲਾ ਦਿੰਦੇ ਆ।
ਹਾਂ।
ਪਾਲਕ ਸੋਹਣੀ ਹੋ ਜੂਗੀ।
ਮੇਥੀ, ਧਨੀਆ।
ਇੱਧਰ ਮੇਥੀ ਲਾ ਦੋਗੇ, ਵਿੱਚ ਨੂੰ ਰਸਤਾ ਰੱਖ ਲਓਗੇ ਵੜਨੇ ਨੂੰ।
ਹਾਂ, ਉਹ ਖਾਲ ਪਾਉਣੀ ਆ ਨਾ।
ਹਾਂ, ਐਂ ਖਾਲ ਪਾ ਲਓਗੇ ਜਿਹੜਾ ਵਿੱਚ ਨੂੰ ਪਾਣੀ ਲੱਗੀ ਨਾਲੇ ਰਸਤਾ।
ਆਹ ਵੱਟਾਂ ਹੀ ਆ।
ਬਸ ਠੀਕ।
ਨਾ, ਨਾ, ਉੱਧਰ ਕਰਕੇ ਐਨ।
ਅੱਜ ਇਹ ਵੀ ਛਾਂਗੇ ਹੈ ਨਾ।
ਆਹ ਜਿਹੜੇ ਨਾ ਇੱਧਰ ਮਿਰਚਾਂ ਮੁਰਚਾਂ ਨੂੰ ਛੋਰਾ ਜਿਹਾ ਤਾਂ ਉਹ ਮੈਂ ਛਾਂਗਤਾ।
ਨਾ, ਨਾਲੇ ਕਹਿੰਦੇ ਇੱਕ ਟਾਹਣੀ ਵੱਢਣੀ ਹੈ।
ਉੱਪਰ ਤੇ ਭਈਆ ਵੱਢੂਗਾ ਨਾ, ਮੇਰੇ ਤੇ ਲੱਤ ਤੇ ਚੜ੍ਹਨੀ ਹੋਣਾ।
ਕੋਈ ਨਹੀਂ, ਮੈਂ ਵੱਢ ਕੇ ਚੜ੍ਹ ਕੇ ਵੱਢ ਦਿੰਦਾ। ਕਿਹੜੇ ਵੱਢਣੇ?
ਇੱਕ ਤਾਂ ਆਹ ਵੱਢਣਾ, ਆਹ ਜਿਹੜਾ ਨਾ ਤਾਰਾਂ ਨੂੰ ਲੱਗੂਗਾ ਇਹ।
ਇੱਧਰ ਇਹ ਤਾਂ ਪੌੜੀ ਲਿਆਉਣੀ ਪੈਣੀ।
ਹਾਂ, ਨਾ ਨਾ, ਉਹ ਭਈਆ ਕਹਿੰਦਾ ਮੈਂ ਚੜ੍ਹ ਜਾਣਾ ਬਾਈ।
ਚੜ੍ਹ ਜਾਣਾ, ਆਰੀ ਆਪਣੇ ਪਈ ਅੰਦਰ।
ਆਰੀ ਪਈ ਆ।
ਹਾਂ।
ਆਹ ਵਢਾ ਦੇਣਾ ਇੱਕ ਟਾਹਣਾ।
ਠੀਕ ਹੈ ਜੀ।
ਜਿਹੜਾ ਇੱਧਰ ਤਾਰਾਂ ਨੂੰ।
ਹਾਂ, ਤਾਰਾਂ ਨੁਕਸਾਨ ਨਾ ਕਰੇ। ਮੈਂ ਕਹਿੰਦਾ ਕਿ ਇਹ ਵੀ ਵਢਾ ਲੈਂਦੇ ਆ ਇੱਧਰ।
ਵਢਾ ਦੇਣੇ, ਜਿਹੜੇ ਜਿੰਨੇ ਜਿੰਨੇ ਲੱਗਣੇ ਆ ਉਹ ਸਾਰੇ ਵਢਾ ਦੇਣੇ।
ਇਹ ਸ਼ੁਰੂ ਦੀ ਗਲਤੀ ਹੋ ਗਈ ਉਰੇ ਦਾ ਨਾ, ਇੱਕ ਟਾਹਣਾ ਸਿੱਧਾ ਹੀ ਰੱਖਣਾ ਤਾ ਆਪਾਂ ਨੇ।
ਇਹਦਾ ਪੌੜੀ ਬਹੁਤ ਵਧੀਆ ਬਣਨੀ ਤੀ।
ਮੈਂ ਕਹਿੰਦਾ ਹਲੇ ਵੀ ਕੰਮ ਚੱਲ ਸਕਦਾ। ਇੱਕ ਗੱਬੇ ਤੇ ਸਿੱਧੀ ਹੋਆ, ਸਾਈਡ ਵਾਲੀਆਂ ਦੋਹੇ ਵੱਢ ਦਿੰਦੇ ਆ।
ਪਤਾ ਕਿਆ ਗੱਲ ਆ?
ਹੈ।
ਜੇ ਆਪਾਂ ਟਾਹਣਾ ਵੱਢਦੇ ਆ।
ਕਿਹੜਾ ਜੀ?
ਆਹ।
ਆਹ ਲਾ।
ਇਹਨੂੰ ਸਪੋਰਟ ਨਹੀਂ ਦੇਣੀ, ਜੇ ਕਿਤੇ ਜ਼ਿਆਦਾ ਹਨੇਰੀ ਆਈ ਨਾ, ਇੱਧਰ ਨੂੰ ਪੱਟਣਾ। ਇਹਦੀ ਸਪੋਰਟਾਂ ਇਹਨਾਂ ਦੋਹਾਂ ਦੀਆਂ।
ਫਿਰ ਦੋ ਰੱਖ ਲੈਂਦੇ ਆ, ਇੱਧਰ ਵਾਲੀ ਵੱਢ ਲੈਂਦੇ ਆ। ਬਾਕੀ ਡੈਡੀ ਦੱਸ ਦੂੰਗੇ ਆਪੇ ਆ ਕੇ।
ਹਾਂ, ਚੱਲ ਕੋਈ ਗੱਲ ਨਹੀਂ।
ਹੈ ਨਾ, ਡਬਲ ਹੈ ਨਾ, ਥੋੜ੍ਹਾ ਉਹ ਜ਼ਿਆਦਾ ਕਰ ਦੇਣਾ। ਵੈਸੇ ਉਹ ਇਹਦੇ ਹਿਸਾਬ ਨਾਲ ਠੀਕ ਹੈ ਕਿ ਉੱਚਾ ਜਾ ਕੇ ਖੁੱਲਿਆ ਜ਼ਿਆਦਾ ਇਹ। ਉੱਪਰ ਆ ਕੇ ਨਾ ਵਧੀਆ ਗੋਲ ਜਿਹਾ ਮੂੰਹ ਜਿਹਾ ਬਣਾ ਕੇ।
ਹੋ ਜਾਣਾ ਆਪਾਂ ਨੇ ਨਾ, ਉਹ ਲਗਰਾਂ ਵਢਾ ਦੇਣੇ ਇਹਦੀਆਂ।
ਕਿਹੜੀਆਂ? ਸਾਈਡਾਂ ਵਾਲੀਆਂ? ਹਾਂ।
ਪੂਰੀ ਫੇਰ ਸਿੱਧੀ ਬਣ ਜਾਣੀ।
ਸਿੱਧੀ ਐ, ਸਿੱਧਾ ਉੱਪਰ ਗੋਲ ਘੁੰਮੇ ਛਾਵਾਂ ਜੀ ਕਰਦੇ ਕਰੂੰਗਾ।
ਤਾਂ ਸਿਆਲੇ ਆ, ਧੁੱਪਾਂ ਦੀ ਲੋੜ ਵੀ ਨਹੀਂ ਆ, ਉਹੀ।
ਧੁੱਪਾਂ ਦੀ ਤਾਂ ਲੋੜ ਹੈ।
ਲੋੜ ਆ, ਧੁੱਪਾਂ ਦੀ ਲੋੜ ਆ। ਹੁਣ ਸਿਆਲੇ ਆ ਹੁਣ।
ਚਲੋ ਦੇਖਦੇ ਬਾਕੀ।
ਲਸਣ ਨਾ ਪਿਆਜ਼ ਪਿਛਲੇ ਪਾਸੇ ਲਾਣੇ, ਪਿਆਜ਼ ਵੀ ਲੱਗ ਜੂ।
ਲਸਣ ਲਾਓ ਪਿਛਲੇ ਪਾਸੇ।
ਪਿਆਜ਼?
ਪਿਆਜ਼ ਇੱਧਰ ਲਾਉਂਗੇ, ਨਿੱਗਰ ਹੋ ਜਾਂਦਾ ਪਿਆਜ਼ ਇੱਧਰ।
ਪਿਆਜ਼ ਵਧੀਆ ਦੇਖ ਕੇ ਲੈ ਕੇ ਆਉਣਾ ਯਾਰ, ਜਿਹੜਾ ਮੋਟਾ ਹੋਵੇ।
ਯਾਰ ਉਹ ਨਾ ਬਾਬਾ ਕਹਿੰਦਾ ਬਈ ਨੈੜ ਆ, ਉਹਨੂੰ ਛੇਤੀ ਆ ਜਾਂਦਾ ਆਪਣੇ ਪਿਆਜ਼ ਨੂੰ।
ਨੈੜ ਕਿਆ?
ਉਹ ਨੈੜ ਆ ਨਾ ਜਿਹੜਾ ਉੱਪਰ ਤੇ ਫੁੱਲ ਹੋਊਗਾ।
ਹਾਂਜੀ, ਹਾਂਜੀ।
ਉਹ ਪੱਕਦਾ ਛੇਤੀ ਆ।
ਅੱਛਾ।
ਉਹ ਪੱਕਣਾ ਹੀ ਚਾਹੀਦਾ। ਹਾਂ। ਫਿਰ ਗੜੇ ਦੀ ਜਿਹੜੀ ਗੁੰਜਾਇਸ਼ ਆ, ਬਾਬਾ ਜੀ ਕਹਿੰਦੇ ਉਹਨੂੰ ਮਿਲਦੀ ਆ।
ਅੱਛਾ। ਹਾਂ। ਪਤਾ ਲੱਗ ਗਿਆ, ਹੁਣ ਗੁਣ ਲਿਆ ਏ।
ਗੁਣ ਬਾਬਿਆਂ ਤੇ ਲਈਦੇ ਆ, ਸਿਆਣੇ ਬੰਦੇ ਤੇ ਲਈਦਾ।
ਠੀਕ, ਠੀਕ ਹੈ।
ਵੀ ਆਪਾਂ ਨੂੰ ਉਹ ਪਨੀਰੀ ਵਧੀਆ ਲਿਆਉਣੀ ਆ।
ਹਾਂਜੀ।
ਉਹਦੇ ਨਾਲ ਤਾਂ ਕਹਿੰਦਾ ਗਠਿਆਂ ਦੀ ਪਨੀਰੀ ਤੁਸੀਂ ਆਪੇ ਬੀਜ ਲਿਆ ਕਰੋ ਇੱਥੇ ਹੀ ਤਿਆਰ ਹੀ।
ਗਠਿਆਂ ਦੀ? ਉਹ ਕਿੱਦਾਂ?
ਪਰ ਉਹ ਤਾਂ ਬਾਬੇ ਨੂੰ ਪੁੱਛਣਾ ਪਊ ਹੁਣ ਸਾਹਮਣੇ।
ਚੱਲ ਨਹੀਂ, ਆਪਾਂ ਰੋਪੜ ਤੇ ਮੈਂ ਹੀ ਲਿਆਉਂਗਾ।
ਲਿਆਇਓ ਤੁਸੀਂ, ਉਹ ਲਿਆਇਓ ਫਿਰ।
ਹਾਂ, ਮੈਂ ਤਿੰਨ ਚਾਰ ਆਈਟਮਾਂ ਅੱਜ ਦੇਖਦਾ, ਸ਼ਾਮ ਨੂੰ ਗੇੜਾ ਵੱਜੇ। ਪਹਿਲਾਂ ਤਾਂ ਅੱਜ ਆਪਾਂ
ਲਿਆਈ ਫਿਰ ਕੱਲ੍ਹ ਨੂੰ ਬੀਜ ਹੋ ਜੂਗਾ। ਇਹ ਪੱਟਣਾ ਇਹਨੇ ਮੈਂ ਤਾਂ ਨਹੀਂ। ਹਾਂਜੀ। ਹੁਣ ਨਾ ਜਿੱਕਣਾ ਹੁਣ ਇਹ ਪੱਧਰਾ ਉਹ ਸਾਫ਼ ਹੋ ਗਿਆ। ਹਾਂਜੀ। ਫਿਰ ਇਹਨੂੰ ਸੇਕ ਜ਼ਿਆਦਾ ਲੱਗੂ।
ਹੁਣ ਐਦਾਂ?
ਹਾਂ।
ਇਹਨੇ ਸੁੱਕਾ ਰਹਿਣ ਦੀ ਐਦਾਂ ਹੀ।
ਹਾਂ, ਇਹਨੇ ਇੱਥੇ ਹੀ ਰਹਿਣ ਦੇ, ਆਪਾਂ ਨੇ ਪੱਟ ਕੇ ਜਦੋਂ ਬੀਜ ਦੇਣਾ ਬਸ।
ਮੈਂ ਕਹਿੰਦਾ ਸਾਗ ਅੱਜ ਬੀਜ ਦਈਏ।
ਸਾਗ ਅੱਜ ਬੀਜ ਲੈ, ਸਾਗ ਨੂੰ ਤਾਂ ਕੋਈ ਨਹੀਂ, ਉਹ ਤਾਂ ਗਿੱਲ 'ਚ ਆਉਣਾ, ਫੇਰ ਵੀ ਪਾਣੀ ਲਾਉਣੇ ਪੈਣੇ ਆ।
ਹਾਂ, ਉਹ ਕਿ ਖੁੰਝਾ ਸਵਾਰ ਲਿਆ ਚ ਸਾਗ ਬੀਜ ਲੈਂਦੇ ਆ।
ਉਹ ਹੋਰ।
ਹਾਂਜੀ। ਬਾਕੀ ਬਈ ਤੁਸੀਂ ਵੀ ਸਲਾਹ ਦਿਓ ਕਿਆ ਕਿਆ ਬੀਜੀਏ ਅਸੀਂ ਉਰੇ। ਮੂਲੀਆਂ, ਗਾਜਰਾਂ।
ਮੂਲੀਆਂ, ਸਾਗਮਲਾਂ।
ਹਾਂਜੀ।
ਅੱਛਾ, ਮੂਲੀਆਂ, ਸਾਗਮਲਾਂ, ਧਨੀਆ।
ਧਨੀਆ।
ਪਾਲਕ, ਮੇਥੀ।
ਸਾਰੀਆਂ ਆਈਟਮ ਚੱਕ ਲਿਆਉਣੀਆਂ ਮੈਂ।
ਹਾਂ।
ਬਾਕੀ ਤੁਸੀਂ ਵੀ ਦੱਸ ਦਿਓ ਬਈ ਕਿਆ ਕਿਆ ਬੀਜੀਏ ਮੋਟਰ ਪਰ, ਹੋਰ ਕੋਈ ਨਵੀਂ ਆਈਟਮ। ਬਾਕੀ ਸਾਡੇ ਦੂਏ ਬੂਟੇ ਤਾਂ ਚੱਲ ਪਏ ਬਾਈ ਹੁਣ, ਜਿਹੜੇ ਸੁੱਕਣੇ ਤੇ ਉਹ ਸੁੱਕ ਲਏ।
ਮੁੱਠੀ ਕੁ, ਦੋ ਚਾਰ ਮੁੱਠੇ ਯੂਰੀਏ ਦੇ ਮਿਲਦੇ, ਉਹ ਲੈ ਬੁੱਗੇ।
ਯੂਰੀਆ, ਯੂਰੀਆ, ਯੂਰੀਆ ਡਾਇਆ ਪਿਆ ਸ਼ਾਇਦ।
ਹੁਣ ਆਪਾਂ ਨੇ ਮਿਰਚਾਂ ਨੂੰ ਹੁਣ ਧੁੱਪਾਂ ਲੱਗਣ ਲੱਗ ਜਾਣੀਆਂ, ਇਹਨਾਂ ਨੂੰ ਮਾੜਾ ਮਾੜਾ ਕੇਰਾ ਹੀ ਪਾਉਣਾ ਉਹਨਾਂ ਚ ਬੂਟਿਆਂ ਚ।
ਤੇ ਮੈਂ ਯੂਰੀਆ ਫਿਰ ਇਕੱਠੇ ਹੀ ਚੱਕ ਲਿਆਉਂਗਾ ਕਿ ਥੈਲਾ?
ਥੈਲਾ ਨਾ ਨਹੀਂ, ਥੈਲਾ ਤਾਂ ਖਰਾਬ ਹੋ ਜਾਣਾ ਬੁੱਗੇ, ਇਹਨੇ ਜੰਮ ਜਾਣਾ ਜਦ ਤੱਕ ਸੁੱਕਦੇ ਨਹੀਂ ਨਾ ਖੇਤ ਆਪਣੇ।
ਹਾਂ।
ਵਾਹ ਬਈ, ਐਂ ਤਾਂ ਫਿਰ ਇਹਨਾਂ ਨੂੰ ਸਾਫ਼ ਕਰਕੇ ਬੂਟਿਆਂ ਨੂੰ ਗੁੱਡ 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 ਕੇ ਫੇਰ ਇਹ ਪਾਉਣਾ ਇਹਨਾਂ ਚ, ਏਦਾਂ ਨਹੀਂ ਪਾਉਣਾ। ਫਿਰ ਜੇ ਇਹਨਾਂ ਨੂੰ ਬੂਟਿਆਂ ਨੂੰ ਮਿੱਟੀ ਲੱਗਦੀ, ਉਹਨਾਂ ਨੂੰ ਮਿੱਟੀ ਵੀ ਲੱਗੂਗੀ।
ਠੀਕ।
ਠੀਕ ਹੈ ਨਾ?
ਆ ਪਾਣੀ ਸੁੱਕ ਜਾਏ ਹੁਣ ਰੱਬਾ, ਦੇਖ ਲਓ, ਜੇ 3-4 ਦਿਨ ਧੁੱਪ ਚੜ੍ਹ ਗਈ, ਪਾਣੀ ਸਾਡੇ ਐਂ ਗਾਇਬ ਹੋ ਜਾਣਾ।
ਮੇਰੀ ਹੋਰ ਹੈ ਬਈ, ਮੇਰੀ ਹੋਰ ਸਲਾਹ ਹੈ।
ਸ਼ਰਤ ਵੀ ਗੱਲ ਹੈ ਨਾ ਅੰਕਲ? ਹਾਂਜੀ।
ਵੀ ਆਪਾਂ ਕੁੜੀ ਚੋਦ ਨਾ ਇਹਦੇ ਨਾਲ ਨਾਲ ਜਿੱਦਾਂ ਇਹ ਆ।
ਹਾਂਜੀ।
ਵੀ ਇਹਦੇ ਨਾਲ ਖਾਲ ਹੀ ਬਣਾ ਦਈਏ।
ਕਿਹਦੇ ਨਾਲ?
ਇਹ ਬੂਟਿਆਂ ਦੀ ਲਾਈਨਾਂ ਦੇ ਨਾਲ ਨਾਲ ਵੀ ਖਾਲੇ ਖਾਲ ਪਾਣੀ ਜਾਵੇ।
ਪਿਛਲੇ ਪਾਸੇ?
ਨਹੀਂ, ਨਹੀਂ, ਜਿੱਦਾਂ ਉਹ ਲਾਈਨ ਆ, ਇੱਕ ਵੱਟ ਇੱਧਰ।
ਹਾਂਜੀ।
ਇੱਕ ਇੱਧਰ ਵਾ, ਖਾਲੇ ਖਾਲ ਪਾਣੀ ਜਾਇਆ ਕਰੇ।
ਹਾਂ, ਏਦਾਂ ਹੀ ਦੇਖਦੇ, ਬੜੇ ਬੜੇ ਪੈਪ ਨਾਲ ਪਾਣੀ ਲਾ ਦਿਆ ਕਰੂੰਗੇ।
ਜੇ ਲੋੜ ਪਈ ਹੈ ਤਾਂ ਆਪਣੀ ਸਰੋਂ 'ਚ ਨਹੀਂ ਪਾਣੀ ਜਾਇਆ ਕਰੂਗਾ ਜ਼ਿਆਦਾ।
ਬਸ ਠੀਕ, ਦੇਖ ਲੂੰਗੇ।
ਚੱਲ ਦੇਖਦੇ ਬਈ ਇਹਦਾ ਵੀ। ਬਈ ਸੰਗਤਾਂ ਲੈ ਕੇ ਜਾ ਰਹੀਆਂ, ਉਹ ਦੇਖੋ ਟਰਾਲੀਆਂ ਭਰ ਭਰ ਕੇ। ਇੱਕ ਟਰਾਲੀ ਮੂਹਰੇ ਲੰਘ ਗਈ, ਮੂਹਰੇ ਨਿਸ਼ਾਨ ਸਾਹਿਬ ਲਾਇਆ ਹੋਇਆ। ਇਹ ਸਾਡੇ ਕਿਹੜਾ ਬੰਨ੍ਹ ਨਾਂ ਅੰਕਲ, ਕਿਆ ਨਾਮ ਉਹਦਾ? ਦੌਂਤਪੁਰ। ਦੌਂਤਪੁਰ ਬੇਲੇ ਲਾਗੇ, ਉੱਥੇ ਲੈ ਕੇ ਜਾ ਰਹੇ ਮਿੱਟੀ ਸਾਰੀ ਇਹ। ਉਹ ਦੇਖੋ ਬਾਈ, ਇੱਕ ਹੋਰ ਟਰੈਕਟਰ।
ਬਹੁਤ ਟਰੈਕਟਰ।
ਬਹੁਤ ਬਾਈ, ਸੰਗਤ ਸਾਡੇ ਬਹੁਤ ਜਾ ਰਹੀ ਹੈ। ਉਹਨਾਂ ਨੇ ਕਹਿ ਤਾ ਸਾਰਿਆਂ ਨੂੰ, ਕਹਿੰਦੇ ਉਰੇ ਮਿੱਟੀ ਲੈ ਕੇ ਨਾ ਆਇਓ, ਕਿ ਆਪਣੇ ਪਿੰਡ ਦੇ ਹੀ ਥੈਲੇ ਭਰ ਕੇ ਲੈ ਕੇ ਆਇਓ ਉੱਥੇ ਮਿੱਟੀ।
ਭੇਵੇ ਵਾਲੇ ਸੰਤਾਂ ਦੇ ਫੂਲ।
ਹਾਂਜੀ।
ਉੱਥੇ 2500 ਥੈਲਾ ਭਰਿਆ ਪਿਆ। ਉਹ ਕਹਿੰਦੇ ਜਾ ਜਿੱਦਣ
ਲੈ ਕੇ ਆਣਾ ਲੈ ਜਾਓ।
ਇਕੱਠੇ ਲਿਆਣੇ ਆ।
ਬੇਲੇ ਵੀ ਜਿੱਥੇ ਆਪਣਾ ਬੇਲੇ ਨੂੰ ਇੱਧਰ ਨੂੰ ਚਮਕੌਰ ਸਾਹਿਬ ਨੂੰ ਮੁੜਦੇ ਆ, ਉੱਥੇ ਵੀ ਮਿੱਟੀ ਸਿੱਟ ਕੇ ਉੱਥੇ ਵੀ ਥੈਲੇ ਢੇਰ ਲੱਗੇ ਹੋਏ ਆ।
ਹਾਂ, ਹਾਂ, ਥੈਲੇ।
ਉੱਥੇ ਦੇ ਕਿਉਂਕਿ ਜਿਹੜੇ
ਮਸ਼ੀਨ ਵਾਲੇ ਹੁੰਦੇ ਹੁਣ, ਹੱਥਾਂ ਵਾਲਾ ਕੰਮ ਨਹੀਂ।
ਹੱਥਾਂ ਵਾਲਾ ਨਹੀਂ।
ਵਧੀਆ ਗੱਲ।
ਨਾ ਉੱਥੇ ਜਿੱਥੇ ਆਪਣੇ ਬੰਨ੍ਹ ਪੈਰਾ, ਉੱਥੇ ਥੈਲੇ ਭਰਨੇ ਔਖੇ ਆ।
ਔਖੇ ਆ।
ਉੱਥੇ ਕਿਉਂਕਿ ਜਗ੍ਹਾ ਵੀ ਘੱਟ ਹੈ ਤੇ ਚਿੱਕੜ ਚਕੌੜ ਜਿਹਾ ਹੋ ਜਾਂਦਾ, ਉੱਥੇ ਚਿੱਕੜ ਹੋ ਜਾਂਦਾ ਬਹੁਤ, ਉਹਦੇ ਕਰਕੇ ਕੰਮ ਔਖਾ ਹੁੰਦਾ। ਐ ਨਾ ਪਿੱਛੇ ਦੀ ਭਰ ਕੇ ਜਾਂਦੇ ਆ, ਅਗਲਾ ਟਰਾਲੀ ਖੜਾਉਂਦਾ, ਥੈਲੇ ਉਤਰਦੇ, ਚਲੋ ਜੀ ਟਰਾਲੀ ਅੱਗੇ। ਨਹੀਂ ਮਿੱਟੀ, ਪਹਿਲਾਂ ਮਿੱਟੀ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ, ਉਹ ਕੰਮ ਬਹੁਤ ਔਖਾ ਹੋ ਜਾਂਦਾ ਤਾ। ਹੁਣ ਥੈਲੇ ਵਾਲਾ ਕੰਮ ਬਹੁਤ ਵਧੀਆ ਚੱਲ ਪਿਆ। ਬਾਕੀ ਵੀ ਰੱਬ ਦਾ ਬਚਾਓ ਆ, ਸਾਡੇ ਕਨੀ ਇੱਧਰ ਬਚਾਓ ਹੋ ਗਿਆ। ਬਈ ਜਿੱਦਣ ਵੀਡੀਓ ਪਾਈ, ਇੰਨੀ ਸੰਗਤ ਆ ਗਈ ਉੱਥੇ ਹੱਦ ਤੋਂ ਵੱਧ। ਅੰਕਲ ਦੇਖੀ ਆਏ ਆ?
ਮੈਂ ਦੇਖੀ ਆ।
ਟਰਾਲੀਆਂ ਪਰ ਹੁਣ ਵੀ ਬਹੁਤ ਆਉਂਦੇ ਆ, ਤੁਹਾਡੇ ਸਾਹਮਣੇ ਤਿੰਨ ਟਰਾਲੀਆਂ ਗਈਆਂ ਭਰ ਕੇ, ਦੇਖ ਲਓ।
ਮਗਰੋੜ ਥਾਈਂ ਦੀ ਆਈ ਹੋਈ ਸੀ, ਉਹ ਮਾਜਰੀ।
ਮਗਰੋੜ ਮੇਰੇ ਨਾਨਕੇ ਦੋ ਟਰਾਲੀਆਂ, ਮੈਨੂੰ ਫੋਨ ਆਇਆ ਤਾ।
ਹਾਂ।
ਉਹ ਵੀ ਕਹਿੰਦੇ ਅਸੀਂ ਉਰੇ ਆਉਣ ਲੱਗੇ, ਮੈਂ ਕਿਹਾ ਆ ਜਾਓ, ਆ ਜਾਓ।
ਉਰੇ ਨੂੰ ਲੱਗ ਕੇ ਜਾਂਦੀਆਂ ਰਹੀਆਂ ਕੱਲ੍ਹ, ਪਰਸੋਂ।
ਬਹੁਤ ਬਾਈ। ਆਹੀ ਪਿਆਰ ਹੁੰਦਾ ਵੀਰ, ਦੇਖ ਲਓ। ਬਾਕੀ ਇੱਧਰ ਕੱਲ੍ਹ ਆਪਾਂ ਆਪਣੇ ਬੰਨ੍ਹ ਪਰ ਲੱਗੇ ਵੀ ਸੀਗੇ, ਜਿੰਨਾ ਬੰਨ੍ਹ ਉਹ ਵੀ ਜ਼ਰੂਰੀ ਹੈ, ਉਨਾ ਹੀ ਬੰਨ੍ਹ ਫਿਰ ਸਾਨੂੰ ਇੱਧਰ ਤਾਂ ਆਪਣੇ ਬੰਨ੍ਹ, ਇਹ ਵੀ ਸਾਡਾ।
ਮਿੱਟੀ ਕੱਲ੍ਹ ਕਿੱਥੇ ਕਿੱਥੇ ਪਾਈ?
ਸਾਰੇ ਕਰਤਾ ਪੱਕਾ।
ਨਹੀਂ, ਨਹੀਂ, ਪੱਕਾ ਤਾਂ ਕਰਤਾ, ਕੱਲ੍ਹ ਜਿੱਥੇ ਜਿੱਥੇ ਜ਼ਰੂਰੀ ਸੀ ਉੱਥੇ ਹੀ ਪਾਈ ਆ।
ਹਾਂ, ਹਾਂ, ਜਿੱਥੇ ਤੇ ਨੀਵਾਂ ਉੱਚਾ ਨੀਵਾਂ ਤਾਂ ਉੱਥੇ ਜਗ੍ਹਾ ਪਾਤੀ ਸਾਰੇ। ਕੰਮ ਪੱਕਾ ਕਰਤਾ। ਉਹੀ ਰੱਬ ਦਾ ਬਚਾਓ ਹੋ ਗਿਆ ਕਿ ਇੱਧਰੋਂ ਪਾਣੀ ਨਹੀਂ ਆਇਆ ਸਾਡੇ ਕਨੀ ਵੀ।
ਪੰਚਾਇਤਾਂ ਇਕੱਠੀਆਂ ਕਰਕੇ ਨਾ ਡੀਸੀ ਤੇ ਆਰਡਰ ਲੈ ਕੇ ਇਹਨੂੰ ਪੱਕਾ ਬਣਾ ਲਵੇ ਉਹਨਾਂ ਨੇ।
ਪੱਕਾ ਕਰਨਾ ਚਾਹੀਦਾ।
ਪੱਕਾ।
ਇਹ ਹਲੇ ਵੀ ਬੰਨ੍ਹ ਦਾ ਖਤਰਾ ਹੀ ਆ ਆਪਾਂ ਨੂੰ।
ਖਤਰਾ ਹੈ ਉਹ ਆ।
ਬੰਨ੍ਹ ਦਾ ਇੱਧਰ ਨਹੀਂ ਖਤਰਾ, ਜੇ ਸਾਡੇ ਕਨੀ ਖਤਰਾ ਨਹੀਂ ਹੈ ਤੇ ਇੱਧਰ ਦੂਜੀ ਸਾਈਡ ਟੁੱਟਣ ਦਾ ਖਤਰਾ ਹੈ। ਸਿਰੇ ਤੋਂ ਲੈ ਕੇ ਜਦ ਤੱਕ ਇਹਦੇ ਪਰ ਪੱਥਰ ਨਹੀਂ ਲੱਗਦਾ, ਜਦ ਤੱਕ ਖਤਰਾ ਹੈ ਹੀ ਹੈ ਇਹਦਾ ਬਈ।
ਇਹਦੇ ਪੱਥਰ ਲੱਗਣੇ ਚਾਹੀਦੇ ਸਾਈਡਾਂ ਤੇ।
ਸਾਈਡਾਂ ਪਰ, ਕਿਉਂਕਿ ਇਹ 'ਚ ਮਿੱਟੀ ਬਹੁਤ ਪਈ ਆ, ਅੰਤ ਹੀ ਨਹੀਂ ਮਿੱਟੀ ਦੇ ਉੱਤਾਂ।
ਪਹਿਲਾਂ ਉਹਨਾਂ ਟੈਂਪੂ ਚੱਲਦੇ ਤੇ ਫਿਰ ਜਦ ਅਸੀਂ ਹੁੰਦੇ ਛੋਟੇ ਛੋਟੇ।
ਅੱਛਾ।
ਟੈਂਪੂ।
ਵਿੱਚ ਨੂੰ?
ਉੱਪਰ ਬੰਨੇ ਬੰਨ੍ਹ ਇਹਨੂੰ।
ਅੱਛਾ, ਬੰਨੇ ਬੰਨ੍ਹ ਜਾਂਦੇ ਹੁੰਦੇ, ਵਿੱਚ ਨਿਕਲ ਕੇ ਰਸਤੇ ਬਣਾਏ ਹੋਣੇ।
ਪੱਕਾ ਅਲਾਟ ਤਾਂ ਇਹੀ ਹੋਇਆ ਹੋਇਆ ਤਾ, ਉਹ ਜਦ ਇੱਧਰਲੇ ਮੰਨੇ ਨਹੀਂ ਨਾ ਆਪਣੇ ਬੰਦੇ।
ਅੱਛਾ।
ਫਿਰ ਉਹ ਪੱਕਾ ਪਰਲਾ ਬੰਨ੍ਹ ਕਰਤਾ ਖੇੜੀ ਵਾਲਾ।
ਅੱਛਾ, ਉਹ ਕਰਤਾ ਹੈ। ਵੈਸੇ ਹੋਣਾ ਚਾਹੀਦਾ ਇਹਦੇ ਪਰ ਤਾਂ ਸਿਰੇ ਤੱਕ ਰਸਤਾ ਹੀ, ਇਹਦੇ ਪਰ ਤਾਂ ਰਸਤਾ ਹੀ ਹੋਣਾ ਚਾਹੀਦਾ।
ਰਸਤਾ ਕਿਆ, ਬੜੀਆਂ ਚੱਲੀਆਂ, ਉਹ ਸਾਲਾਂ ਤੱਕ ਦੁਨੀਆ ਆਉਂਦੀ ਇੱਧਰ ਨੂੰ।
ਅੱਛਾ।
ਨੇੜੇ ਆ ਇਹ।
ਨੇੜੇ ਪੈਂਦਾ।
ਨੇੜੇ ਆ।
ਹੁਣ ਇਹ ਵੀ ਲੈ, ਹੁਣ ਇਹ ਵੀ ਪੱਕਾ ਹੋ ਗਿਆ, ਹੁਣ ਕਮਾਲਪੁਰ ਨੂੰ ਸਿੱਧਾ ਰਸਤਾ।
ਪਿੰਡਾਂ 'ਚ। ਅਗਲੇ ਨੇ ਕਮਾਲਪੁਰ ਨੂੰ ਆਉਣਾ ਨਹੀਂ, ਮੋੜਾਂ ਘੜਾਂ 'ਚ ਸਿੱਧਾ ਚੱਲ ਇੱਥੇ, ਇੱਥੇ।
ਹੁਣ ਉਰੇ ਤੇ ਅਸੀਂ ਜਾਣਾ ਹੋਵੇ ਕਮਾਲਪੁਰ ਨੂੰ, ਬੰਨੇ ਬੰਨੇ ਜਾ ਕੇ ਚਲੋ ਜੀ, ਜ਼ਰੂਰ ਇੰਨਾ ਲੰਬਾ ਘੁੰਮਣਾ, ਕਿਉਂਕਿ ਉਹ ਲੰਬਾ ਘੁੰਮਣ ਘੇਰੀ ਬਹੁਤ, ਇੱਧਰ ਸਿੱਧਾ ਹੀ ਕਮਾਲਪੁਰ ਨੂੰ।
ਹੋਰ।
ਉਧਰ ਨੂੰ ਚੜ੍ਹ ਜਾਓ ਬੜੇ ਰੋਡ ਪਰ। ਉਹ ਵੈਸੇ ਇਹ ਪੈਂਦਾ ਸ਼ਾਰਟਕੱਟ ਹੈ ਵੀ, ਜੇ ਬੜੇ ਰੋਡ ਪਰ ਚੜ੍ਹ ਕੇ ਬਸ ਥੋੜ੍ਹੀ ਨਦੀ ਚੱਲਦੀ ਆ, ਜਿੱਦਣ ਨਦੀ ਬੰਦ ਹੋ ਗਈ ਉਹ, ਫਿਰ ਲੋਕਾਂ ਨੇ ਇੱਧਰ ਨੂੰ ਰਸਤਾ ਬਣਾ ਲੈਣਾ, ਦੇਖ ਲਿਓ। ਸੌਖਾ ਇੱਧਰ ਨੂੰ ਜਾਣਾ। ਰੱਬਾ ਬੱਦਲ ਨਾ ਲਿਆ ਬਈ।
ਹਾਂ, ਬੱਦਲ ਉੱਦਲ।
ਹਵਾ ਚੱਲ ਪਏ ਫੇਰ ਚੱਕ ਦੇਣਾ।
ਹਵਾ ਨੇ ਚੱਕ ਦੇਣਾ ਹੁਣ।
ਹਾਂ, ਦੇਖੋ ਬੱਦਲ ਆ ਗਿਆ ਫੇਰ। ਕੱਲ੍ਹ ਵੈਸੇ ਇੱਕ ਵਾਰ ਅੰਕਲ ਗਰਮੀ ਕਰਤੀ ਤੀ ਮੀਂਹ ਪੈ ਕੇ, ਹੁਮਸ ਜਿਹੀ ਕਰਤੀ ਤੀ ਬਾਈ।
ਬਹੁਤ ਗਰਮੀ ਤੀ ਪਰਸੋਂ ਵੀ।
ਹਾਂ, ਨਾ ਕੱਲ੍ਹ ਪਰਸੋਂ ਤਾਂ ਠੀਕ ਤੀ।
ਆਹ ਦੇਖ ਮੈਂ ਆਹ ਬੂਟਾ ਆਪਾਂ ਨੂੰ ਸਿੱਧਾ ਕਰਨਾ ਹੈ ਪਰਾਂ ਨੂੰ।
ਹਾਂਜੀ।
ਉਹਦੇ ਨਾਲ ਨਾ ਪਾ ਕੇ ਕੋਈ ਚੀਜ਼ ਉਹ ਬੂਟੇ ਦੇ ਨਾਲ।
ਮੈਂ ਆਪਣੇ ਸ਼ਾਇਦ ਉੱਪਰ ਰੱਸੀਆਂ ਪਈਆਂ।
ਇੱਧਰਲੀ ਸਾਈਡ ਨਾ ਫੇਰ ਟੋਟਾ ਲੱਗ ਗਏ।
ਠੀਕ ਆ। ਆਹ ਹਲੇ ਗਿਰਨੇ ਵਾਲੇ ਹੈ ਨਾ। ਇੱਕ ਉਹ ਵੀ।
ਆ ਵੀ ਹੋ ਜੂਗਾ ਬੂਟਾ ਤੇਰਾ।
ਕਿਹੜਾ ਜੀ?
ਉਹ ਪਰਲਾ ਵੀ।
ਉਹ ਵੀ ਹੋ ਜਾਊਗਾ, ਹਾਂ।
ਹਲਕਾ ਹੀ ਆ।
ਆਪਣੇ ਉੱਪਰ ਰੱਸੀਆਂ ਪਈਆਂ ਏ।
ਹੈਂ?
ਉਹੀ ਪਾਉਂਦੇ ਆ।
ਰੱਸੀਆਂ ਜੇ ਅਬ ਆਪਣੇ ਤਾਰ ਪਈ ਆ।
ਕਿਹੜੀ?
ਉੱਪਰ।
ਉਹ ਤਾਰ ਵੀ ਕਾਫੀ ਚਾਹੀਦੀ ਆ।
ਤਾਰ ਕਾਫੀ ਆ ਯਾਰ, ਜੇ ਜਿਹੜੀ ਦੂਈ ਆ, ਅਹੀ ਜੀ।
ਇਹੀ ਜੀ?
ਹਾਂ, ਮੋਟੀ।
ਪਰ ਇਹ ਨਹੀਂ ਸਾਂਭਣੇ ਉਹਨੇ, ਬਹੁਤ ਕੱਸ ਕੇ ਬਹੁਤ ਚੀਜ਼ਾਂ ਚਾਹੀਦੀ ਆ। ਓਏ ਬਾਹਰ ਦੇਖੋ ਕਾਹਦੀ ਹੁੰਦੀ। ਕਿਆ ਆ ਗਿਆ? ਉਹ ਬਈ ਬਾਹਰ ਦੇਖੋ ਕਿਹੋ ਜਿਹੀ ਆਈ। ਕਿੱਦਾਂ ਆਵਾਜ਼ ਆਈ ਹੈ ਨਾ ਅੰਕਲ? ਉਹ ਕਿੱਦਾਂ ਆਵਾਜ਼ ਆਈ ਮੀਂਹ ਦੀ? ਸਮਾਨ ਤਾਂ ਨਹੀਂ ਪਿਆ, ਸਮਾਨ ਇਕੱਠੇ ਚੱਕ ਲਓ। ਤੁਹਾਨੂੰ ਕੈਮਰੇ ਸ਼ਾਇਦ ਆਵਾਜ਼ ਸੁਣੇ ਨਾ ਸੁਣੇ, ਇੱਧਰ ਤੇ ਆਵਾਜ਼ ਆਈ ਕਾਫੀ ਭਾਰੀ ਮੀਂਹ ਦੀ। ਮੈਂ ਪਤਾ ਨਹੀਂ, ਮੈਂ ਬਾਹਰ ਆਇਆ ਕਿਹੜਾ ਪਾਣੀ ਆਉਂਦਾ ਹੁੰਦਾ ਹੈ ਨਾ ਅੰਕਲ?
ਪਾਣੀ ਵੀ।
ਮੈਂ ਤਾਂ ਡਰ ਗਿਆ ਬਈ, ਮੈਂ ਕਿਹਾ ਤੇ ਪਾਣੀ ਆ ਗਿਆ।
ਹੁਣ ਤਾਂ ਪਹਿਲਾਂ ਹੀ ਪਤਾ ਗਰਮੀ ਹੈ ਨਾ, ਹੁਣ ਆ ਦੇਖ ਗਰਮੀ ਨਾਲ ਤਾਂ ਭਿੱਜਿਆ ਜਾਂਦਾ।
ਤੇ ਇੱਧਰ ਨੂੰ ਆਵਾਜ਼ ਆਈ ਬਹੁਤ ਭਰਮੀਂ ਜੀ, ਕਹਿਣਾ ਪਾਣੀ ਆਉਂਦਾ ਹੁੰਦਾ ਇੱਧਰ ਤੇ। ਮੈਂ ਪੱਤਿਆਂ 'ਪਾ ਮੀਂਹ ਪੈਂਦਾ ਉੱਧਰ ਤਾਂ ਆਉਂਦੀ ਤੀ ਆਵਾਜ਼। ਮੀਂਹ ਆਏ ਤੇ ਆਏ ਆਇਆ ਇੱਧਰ ਨੂੰ ਸਾਡੇ ਪਿੰਡ ਕਿੰਨੀ ਨੂੰ। ਹੁਣ ਇੱਧਰ ਨੂੰ ਜਾਂਦਾ ਹੋਣਾ ਹਲੇ। ਹੁਣ ਪਹੁੰਚਣਾ ਪਿੰਡ ਹੈ ਨਾ ਅੰਕਲ ਪਾਣੀ, ਮੀਂਹ।
ਮਹਾਰਾਜ ਨਾ ਪਾ ਹੁਣ ਤਾਂ।
ਉਹ ਨਾ ਪਾ ਰੱਬਾ।
ਬਾਬੇ, ਹਟ ਜਾ।
ਔਰ ਡਰਾ ਤਾਂ ਅੰਕਲ, ਇੱਕ ਵਾਰ ਦਿਲ ਦੀ ਧੜਕਣ ਵਧਾ ਦਿੱਤੀ ਬਾਈ। ਇਹ ਕਿਆ ਚੀਜ਼ ਆ ਗਈ?
ਪੂਰੇ ਜ਼ੋਰ ਦਾ ਆਉਂਦਾ ਨਾ।
ਪੂਰੇ ਜ਼ੋਰ ਦਾ ਆਇਆ ਮੀਂਹ। ਕਹਿਣਾ ਪਾਣੀ ਆ ਗਿਆ ਹੁੰਦਾ, ਏਦਾਂ ਲੱਗਿਆ ਹੋਇਆ ਸਾਨੂੰ ਤਾਂ।
ਉਹ ਤੇਜ਼ ਹੋ ਗਿਆ। ਲੈ ਵੀ ਅੰਕਲ, ਕਰਤਾ ਕੰਮ ਉਹੀ। ਬੱਲੇ ਬੱਲੇ ਅੰਕਲ, ਹੁਣ ਨਹੀਂ ਕੰਮ ਔਖਾ ਬਾਈ। ਰੱਬ ਨਹੀਂ ਸੁਣਦਾ ਹੈ। ਓ ਰੱਬਾ ਬੱਸ ਕਰ। ਸਪੀਡ ਦੇਖੋ ਬਾਈ ਮੀਂਹ ਦੀ, ਬੱਲੇ ਬੱਲੇ।
ਕਿਤੇ ਹੋਰ ਤਾਂ ਨਹੀਂ ਮਾਰਾ ਪਾਉਣ ਲੱਗਿਆ ਵੀ ਇੱਧਰ ਇਲਾਕਾ ਸੁੱਕਾ ਹੀ ਆ।
ਹੈਂ?
ਇੱਧਰ ਇਲਾਕਾ ਸੁੱਕਾ ਹੀ ਆ।
ਇੱਧਰ ਇਲਾਕਾ ਸੁੱਕਾ ਹੀ, ਇੱਧਰ ਵੀ ਗਿੱਲਾ। ਨਾ ਬਈ, ਸਾਡਾ ਇਲਾਕਾ ਕੋਈ ਸੁੱਕਾ ਨਹੀਂ ਹੈ ਬਈ। ਸਾਡੇ ਕਨੀ ਵੀ ਆ ਦੇਖੋ, ਪਾਣੀ ਓ ਖੜਾ ਬਈ। ਆਹ ਦੇਖੋ ਖੇਤਾਂ 'ਚ। ਉਹ ਕਿਹੜੇ ਹਿਸਾਬ ਨਾਲ ਮੀਂਹ ਪੈਂਦਾ।
ਆ ਲੈ, ਇੱਥੇ ਬੱਦਲ ਹੈ ਉਹ
ਇੱਧਰ ਹੈ ਨਹੀਂ ਬੱਦਲ, ਉਹ ਦੇਖੋ। ਇਹ ਉਹ ਦੇਖੋ।
ਦੇਖ ਲੈ ਵੀ ਕਿਆ ਮਾਰਾ ਦਾ।
ਕੁਦਰਤ ਦੇ ਰੰਗ ਹੈ ਮਹਾਰਾਜ ਦੇ।
ਬੱਦਲ ਹੈ ਉਹ ਨਹੀਂ, ਆ ਦੇਖ ਨੀਲਾ ਨੀਲਾ ਲੰਬਾ ਐ ਦੇਖਦਾ।
ਹਾਂ। ਬਹੁਤ ਸਪੀਡ ਨਾਲ ਮੀਂਹ ਪੈ ਰਿਹਾ ਯਾਰ, ਦੇਖੋ ਪੱਤੇ ਵੀ ਟੁੱਟ ਟੁੱਟ ਗਿਰ ਰਹੇ ਆ। ਉਹ ਵਿੱਚੇ ਧੁੱਪ ਆ ਗਿਆ, ਦੇਖੋ। ਆਹ ਰੱਬ ਦੇ ਰੰਗ, ਧੁੱਪਾਂ ਵਿੱਚ ਪੈ ਰਿਹਾ ਮੀਂਹ। ਕਿਆ ਕਿਆ ਕਰਦੇ, ਗਿੱਦੜ ਗਿੱਦੜੀ ਦਾ ਵਿਆਹ।
ਕਾਣੀ ਦੇ, ਹਾਂ, ਗਿੱਦੜੀ ਦਾ ਵਿਆਹ, ਕਾਣੀ ਗਿੱਦੜੀ।
ਆਹ ਕਿਹੜੇ ਹਿਸਾਬ ਨਾਲ ਪੈ ਰਿਹਾ ਬਈ ਆਹ। ਰੱਬ, ਆਹ ਕਿਆ ਰੰਗ ਹੈ, ਧੁੱਪ 'ਚ ਮੀਂਹ ਪਾਈ ਜਾ ਰਿਹਾ। ਆਹ ਦੇਖੋ ਧੁੱਪ ਕਿੰਨੀ ਤਿੱਖੀ ਹੈ। ਇਹ ਆਹ ਬੱਦਲ ਦਾ ਮੀਂਹ ਹੈ ਬਈ। ਆਹ ਦੇਖੋ, ਉਹ ਸਾਹਮਣੇ ਧੁੱਪ ਹੈ। ਆ ਰਹੇ ਅੰਕਲ, ਹਾਂ, ਆ ਦੇਖੋ ਆ ਕੇ। ਉਹ ਦੇਖੋ, ਉਹ ਧੁੱਪ ਹੈ, ਆਹ ਬੱਦਲ ਦਾ ਹੀ ਮੀਂਹ ਪੈ ਰਿਹਾ। ਆਹ ਬੱਦਲ ਹੀ ਭਰ ਕੇ ਆਇਆ ਬਾਈ। ਮੀਂਹ ਵੀ ਐ ਨਹੀਂ ਹੌਲੀ ਪੈ ਰਿਹਾ, ਦੇਖੋ ਕਿੱਡੀ ਸਪੀਡ ਨਾਲ ਹੈ। ਅੰਕਲ ਨੇ ਪਾਣੀ ਕੱਢਿਆ ਤਾਂ ਪਹਿਲਾਂ ਹੀ ਰਸਤਾ ਬਣਾ ਤਾ ਹੈ ਪਾਣੀ।
ਪਹਿਲਾਂ ਹੀ ਬਣਾਇਆ ਬਾਈ, ਮੈਨੂੰ ਪਤਾ ਤਾਂ ਉਹਦਾ।
ਮੀਂਹ ਆਉਣਾ ਹੈ।
ਨਹੀਂ, ਫਿਰ ਪਾਣੀ ਦਾ ਔਖਾ ਹੋ ਜਾਂਦਾ।
ਹਾਂ, ਗਿੱਲਾ ਹੋ ਜਾਂਦਾ ਬਹੁਤ।
ਇੱਕ ਨਾ ਆਪਾਂ ਨੂੰ ਯਾਰ, ਮੈਂ ਕਿ ਤਾਰਾਂ ਵਾਲਾ ਬੁਰਸ਼ ਚਾਹੀਦਾ।
ਤਾਰਾਂ ਲਿਆਉਂਗਾ, ਘਰਾਂ ਪਿਆ ਆਪਣੇ।
ਪਤਾ ਆ ਜਿੰਨੀ ਹਰਿਆਈ ਹੈ, ਫਿਰ ਕਈ ਜਿਹੜਾ ਬੰਦਾ ਭੁਲੇਖੇ ਸਿਰ ਤਿਲਕ ਜਾਂਦਾ ਇਹਦੇ ਪਰ, ਚੱਪਲਾਂ ਚੁੱਪਲਾਂ ਪਾਈਆਂ ਹੋਣ, ਪੈਰ ਤਿਲਕਦਾ।
ਤਿਲਕਦਾ, ਮੈਂ ਵੀ ਇੱਕ ਦੋ ਵਾਰ ਤਿਲਕਿਆ। ਮੀਂਹ ਝੱਟਾਂ ਲੈ ਲੈ ਆ ਰਿਹਾ ਬਈ। ਨਾ ਬਈ, ਨਾ ਬਈ, ਰੱਬਾ ਬੱਸ ਕਰ। ਘਟ ਗਿਆ, ਘਟ ਗਿਆ, ਘਟ ਗਿਆ। ਉਹ ਬੱਸ ਕਰ ਰੱਬਾ। ਚਲੇ ਗਿਆ, ਚਲੇ ਗਿਆ ਬੱਦਲ ਉੱਧਰ ਨੂੰ। ਲੰਘ ਗਿਆ, ਲੰਘ ਗਿਆ, ਇੱਧਰ ਰਹਿ ਗਿਆ ਬਸ।
ਇੱਧਰ ਵੀ।
ਲੈ ਬਈ, ਕੋਈ ਕਹਿ ਸਕਦਾ ਮੀਂਹ ਵੀ ਪਿਆ ਤਾਂ ਧਰਤੀ ਗਿੱਲੀ ਕਰਕੇ ਲੰਘ ਗਿਆ। ਗਰਮੀ ਕਰਤੀ ਰੱਬ ਨੇ, ਨਹੀਂ ਪਹਿਲਾਂ ਸੋਹਣਾ ਠੰਡਾ ਜਿਹਾ ਮੌਸਮ ਹੁੰਦਾ। ਚਾਰੇ ਪਾਸੇ ਧੁੱਪੇ ਧੁੱਪ ਕਰਤੀ, ਹੁਣ ਗਿੱਲੇ ਹੀ ਕਰਤਾ ਇਹਨੇ। ਮਾਰ ਕੋ ਸਾਰਾ ਵੀ ਗਿੱਲੇ ਹੀ ਗਿੱਲਾ ਕਰਤਾ। ਤੇ ਆਪਾਂ ਹੁਣ ਕਰਦੇ ਵੀਡੀਓ ਬੰਦ ਤੇ ਅਗਲੀ ਵੀਡੀਓ ਦਿਖਾਵਾਂਗੇ ਸਬਜ਼ੀਆਂ ਲਾਉਂਦੇ। ਤੇ ਤੁਸੀਂ ਵੀ ਜਰੂਰ ਦੱਸਿਓ ਕਮੈਂਟਾਂ 'ਚ ਬਈ ਕਿਹੜੀ ਕਿਹੜੀ ਸਬਜ਼ੀ ਲਿਆ ਕੇ ਲਾਈ ਹੁਣ ਇਸ ਵਾਰ ਅਸੀਂ। ਆਹ ਧੁੱਪ ਚੜ੍ਹਾ ਤੀ ਐਨ ਤਿੱਖੀ। ਤੇ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਹਾਂਜੀ।
ਇੱਕ ਕੁਰਸੀ ਲੋਹੇ ਵਾਲੀ ਕਿੱਥੇ ਆ?
ਅੰਦਰ ਪਈ ਸ਼ਾਇਦ ਆ ਕੋਠੇ ਪਰ।
ਕੋਠੇ ਪਰ?
ਦੇਖਦਾ ਮੈਂ ਜੀ।